ਕਿੰਨੇ ਦਾ ਲਾਇਆ ਕਰਾਸ ਇਹ ਬਾਪੂ ਸਿਰਫ 10 ਰੁਪਏ ਦਾ 10 ਰੁਪਏ ਦਾ ਹਾਂਜੀ ਹਾਂਜੀ 10 ਰੁਪਏ ਦਾ ਐਨਾ ਮਹਿੰਗਾ ਹੈ ਬਜ਼ੁਰਗੋ ਸਾਫ ਪਾਣੀ ਦੀ ਬੋਤਲ 150 ਦੀ ਹੋਗੀ ਇਸ ਤਾਂ ਫਿਰ ਵੀ ਖੰਡ ਤੇ ਸਕੈਸ਼ ਮਲਾਈ ਹੋਈ ਹੈ ਪਪਾ ਵੀ ਆਦੇ ਨਾ ਕਿਸੇ ਟਾਈਮ ਆਸੀ ਵੀ ਪਾਣੀ ਦੀ ਸੇਵਾ ਕਰਿਆ ਕਰਦੇ ਸੀ। ਅੱਛਾ ਜੀ। ਤਾਂ ਕਿਹਨੇ ਕੋਲੇ ਮੁਫਤ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੇ ਸੀ। ਬਜ਼ੁਰਗੋ ਮੇਰਾ ਬਾਪੂ ਵੀ ਐਂ ਹੀ ਕਹਿਣਾ ਹੁੰਦਾ ਸੀ। ਜਦੋਂ ਬਟਨ ਦਬਦੇ ਸੀ ਨਾ ਤਾਂ ਖੇਤ ਆਲਾ ਬੋਰ ਪਰ ਪਰ ਪਾਣੀ ਸਿੱੜਦਾ ਹੁੰਦਾ ਸੀ। ਤੇ ਲੋਕ ਤਿੰਨ ਚਾਰ ਬਾਲਟੀਆਂ ਤਾਂ ਗੱਡੀ ਤੋਂ ਉਤੇ ਲਾ ਦਿੰਦੇ ਸੀ। ਤੇ ਜਿਹੜੀ ਪਾਣੀ ਵਾਲੀ ਟੈਂਕੀ ਆ ਨਾ ਘੰਟਾ ਘੰਟਾ ਓਵਰਫਲੋ ਕਰਦੀ ਰਹਿੰਦੀ ਸੀ। ਤੇ ਉਹੀ ਗੱਲ ਐ ਬਜ਼ੁਰਗੋ ਜੇ ਤੁਸੀਂ ਪਾਣੀ ਸੰਭਿਆ ਹੁੰਦਾ ਨਾ ਅੱਜ ਅਸੀਂ ਵੀ ਇਹ ਸ਼ਵੀਲ ਫ੍ਰੀ ਲਾ ਰਹੇ ਹੁੰਦੇ ਪੁੱਤਰਾ ਤੇਰੀ ਬਹੁਤ ਸਹੀ ਗੱਲ ਜੇ ਅਸੀਂ ਪਾਣੀ ਸੰਭਾਲਿਆ ਹੁੰਦਾ ਨਾ ਤਾਂ ਸਾਨੂੰ ਅੱਜ ਆਹ ਦਿਨ ਨਹੀਂ ਦੇਖਣੇ ਮਿਲਦੇ ਤੇ ਬਜ਼ੁਰਗੋ ਤੁਹਾਨੂੰ ਲੱਗਦਾ ਨਹੀਂ ਤੁਹਾਤੋਂ ਬਹੁਤ ਵੱਡੀ ਗਲਤੀ ਹੋ ਗਈ ਇਹ ਅਨਮੋਲ ਰਤਨ ਨਾ ਸੰਭ ਕੇ ਪੁੱਤਰ ਗਲਤੀ ਨਹੀਂ ਬਹੁਤ ਵੱਡਾ ਗੁਨਾਹ ਹੋ ਗਿਆ ਸਾਡੇ ਕੋਲੋਂ ਬਹੁਤ ਵੱਡਾ ਗੁਨਾਹ ਹੋ ਗਿਆ ਸਾਡੇ ਕੋਲੋਂ ਬਹੁਤ ਹੀ ਵੱਡਾ ਗੁਨਾਹ ਹੋ ਗਿਆ ਫਟਕ